ਅੱਗ ਦਾ ਤਾਂਡਵ, ਦਸ ਬੇਜ਼ੁਬਾਨ ਪਸ਼ੂ ਜਿਉਂਦੇ ਸੜੇ, ਕਿਸਾਨ ਦਾ ਲੱਖਾਂ ਦਾ ਨੁਕਸਾਨ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ Punjab ਟੀਵੀ Prime. ਹਲਕਾ ਡੇਰਾ ਬਾਬਾ ਨਾਨਕ ਦੇ ਅਧੀਨ ਪੈਂਦੇ ਪਿੰਡ HardoRwalKhurd ਵਿਖੇ ਬੀਤੀ ਰਾਤ ਇੱਕ ਅਜਿਹੀ ਭਿਆਨਕ ਘਟਨਾ ਵਾਪਰੀ ਜਿਸ ਨੇ ਪੂਰੇ ਇਲਾਕੇ ਨੂੰ ਝੰਜੋੜ ਕੇ ਰੱਖ ਦਿੱਤਾ। ਇੱਕ ਕਿਸਾਨ ਦੇ ਪਸ਼ੂਆਂ ਵਾਲੇ ਸ਼ੈੱਡ ਦੇ ਵਿੱਚ ਭੇਦ ਭਰੇ ਹਾਲਤ ਵਿੱਚ ਅੱਗ ਲੱਗੀ ਤੇ ਅੱਗ ਨੇ ਕਹਿਰ ਵਰਤਾਉਂਦੇ ਹੋਏ ਦਸ ਕੀਮਤੀ ਪਸ਼ੂਆਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ, ਜਿਨ੍ਹਾਂ ਦੀ ਅੱਗ ਦੇ ਸੇਕ ਅਤੇ ਦਮ ਘੁੱਟਣ ਦੇ ਨਾਲ ਮੌਕੇ ਉੱਤੇ ਦਰਦਨਾਕ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਘਟਨਾ ਬੀਤੀ ਰਾਤ ਕਰੀਬ ਦਸ ਵਜੇ ਦੀ ਹੈ, ਜਦੋਂ ਸਾਰਾ ਪਿੰਡ ਗੂੜ੍ਹੀ ਨੀਂਦ ਸੁੱਤਾ ਹੋਇਆ ਸੀ। ਅਚਾਨਕ ਪਸ਼ੂਆਂ ਦੇ ਸ਼ੈੱਡ ਦੇ ਵਿੱਚੋਂ ਧੂੰਆਂ ਉੱਠਣਾ ਸ਼ੁਰੂ ਹੋ ਗਿਆ। ਜਦੋਂ ਤੱਕ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੂੰ ਇਸ ਬਾਰੇ ਪਤਾ ਲੱਗਾ ਕਿ ਉਹਨਾਂ ਦੇ ਡੰਗਰਾਂ ਵਾਲੇ ਸ਼ੈੱਡ ਦੇ ਅੰਦਰ ਅੱਗ ਲੱਗੀ ਹੋਈ ਸੀ, ਤੇ ਜਦ ਅੱਗ ਬੁਝਾ ਕੇ ਅੰਦਰ ਦੇਖਿਆ ਤਾਂ ਸ਼ੈੱਡ ਅੰਦਰ ਬੱਝੇ ਸਾਰੇ ਪਸ਼ੂਆਂ ਦੀ ਮੌਤ ਹੋ ਚੁੱਕੀ ਸੀ ਅਤੇ ਸ਼ੈੱਡ ਦੇ ਵਿੱਚ ਅੰਦਰ ਬੱਝੇ ਪਸ਼ੂਆਂ ਨੂੰ ਬਾਹਰ ਕੱਢਣ ਦਾ ਮੌਕਾ ਤੱਕ ਨਹੀਂ ਮਿਲਿਆ। ਇਸ ਅਗਨੀ ਕਾਂਡ ਦੇ ਵਿੱਚ ਮਾਰੇ ਗਏ ਦਸ ਪਸ਼ੂਆਂ ਦੇ ਵਿੱਚ ਦੁੱਧ ਦੇਣ ਵਾਲੇ ਲਵੇਰੀਆਂ ਮੱਝਾਂ ਅਤੇ ਗਾਵਾਂ ਸ਼ਾਮਲ ਸਨ। ਪ੍ਰਤੱਖਦਰਸ਼ੀਆਂ ਨੇ ਦੱਸਿਆ ਕਿ ਅੱਗ ਦੀ ਤਪਸ਼ ਕਾਰਨ ਸ਼ੈੱਡ ਦੇ ਅੰਦਰ ਜਾਣਾ ਵੀ ਮੁਸ਼ਕਿਲ ਸੀ। ਕਿਸਾਨ ਦੀ ਸਾਲਾਂ ਦੀ ਕਮਾਈ ਮਿੰਟਾਂ ਦੇ ਵਿੱਚ ਰਾਖ ਦੇ ਢੇਰ ਦੇ ਵਿੱਚ ਬਦਲ ਗਈ। ਪੀੜਤ ਕਿਸਾਨ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਸੰਬੰਧੀ ਪੀੜਤ ਕਿਸਾਨ ਬੂਟਾ ਸਿੰਘ ਅਤੇ ਵਜੀਰ ਸਿੰਘ ਅਤੇ ਪਿੰਡ ਦੇ ਮੋਹਤਬਾਰ ਹਰਸਿਮਰਨ ਸਿੰਘ ਰਾਜਾ ਨੇ ਦੁਖੀ ਮਨ ਨਾਲ ਦੱਸਿਆ ਕਿ ਇਹ ਪਸ਼ੂ ਹੀ ਉਹਨਾਂ ਦੀ ਰੋਜੀ ਰੋਟੀ ਦਾ ਮੁੱਖ ਸਾਧਨ ਸਨ। ਅੱਗ ਲੱਗਣ ਦੇ ਕਾਰਨ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ, ਜਿਸ ਕਾਰਨ ਮਾਮਲਾ ਭੇਦ ਭਰੇ ਹਾਲਾਤਾਂ ਦੇ ਵਿੱਚ ਬਣਿਆ ਹੋਇਆ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਪਿੰਡ ਵਾਸੀਆਂ ਤੇ ਇਲਾਕਾ ਨਿਵਾਸੀਆਂ ਨੇ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕੀਤੀ ਹੈ ਕਿ ਪੀੜਤ ਕਿਸਾਨ ਦੀ ਆਰਥਿਕ ਹਾਲਤ ਨੂੰ ਮੁੱਖ ਰੱਖਦਿਆਂ ਤੁਰੰਤ ਗਿਰਦਾਵਰੀ ਕਰਵਾਈ ਜਾਵੇ ਅਤੇ ਬਣਦਾ ਯੋਗ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਉਹ ਮੁੜ ਆਪਣੇ ਪੈਰਾਂ ਤੇ ਖੜਾ ਹੋ ਸਕੇ। ਸਾਡੀ ਪ੍ਰਸ਼ਾਸਨ ਅਤੇ ਸਰਕਾਰ ਨੂੰ ਬੇਨਤੀ ਹੈ ਕਿ ਇਸ ਪੀੜਤ ਪਰਿਵਾਰ ਦੀ ਸਾਰ ਲਈ ਜਾਵੇ ਅਤੇ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਉਹ ਇਸ ਵੱਡੇ ਆਰਥਿਕ ਘਾਟੇ ਤੋਂ ਉੱਭਰ ਸਕੇ। ਗੁਰਦਾਸਪੁਰ ਤੋਂ Punjab Tv Prime ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਭਾਜੀ ਸੱਤ ਕੁ ਵਜੇ ਮਤਲਬ ਕਿ ਧਾਰਾਂ ਧੁਰਾਂ ਕੱਢ ਕੇ ਤੇ ਡੰਗਰ ਅੰਦਰ ਪੱਠੇ ਪਾ ਕੇ ਬੰਨ੍ਹ ਕੇ ਘਰ ਨਾਲ ਹੀ ਘਰ ਆ, ਪਿੱਛੇ ਚੱਲ ਗਏ। ਤੇ ਦਸ ਕੁ ਵਜੇ ਮਤਲਬ ਗੁਆਂਢੀਆਂ ਦਾ ਫੋਨ ਆਇਆ ਵੀ ਅੰਦਰੋਂ ਬਹੁਤ ਜ਼ਿਆਦਾ ਧੂੰਆਂ ਨਿਕਲਣ ਡਿਆ ਤੇ ਪਤਾ ਨਹੀਂ ਲੱਗਾ ਵੀ ਕਿੱਦਾਂ ਅੱਗ ਲੱਗ ਗਈ ਤੇ ਜਿਹੜੇ ਅੱਠ ਤੋਂ ਦਸ ਡੰਗਰ ਨੇ ਉਹ ਮਰ ਗਏ।
ਇਹ ਕਿੰਨੇ ਅਹ, ਦੁਧਾਰੂ ਕਿੰਨੇ ਸਨ ਇਹਦੇ ਵਿੱਚ?
ਦੁਧਾਰੂ ਇਹਨਾਂ 'ਚ ਚਾਰ ਡੰਗਰ ਦੁਧਾਰੂ ਤੇ ਬਾਕੀ ਸੱਤਾਂ ਸੱਤਾਂ ਮਹੀਨਿਆਂ ਦੇ ਗੱਭਣ।
ਕਾਰਨ ਦਾ ਪਤਾ ਲੱਗਾ ਕਿ
ਨਹੀਂ, ਕਾਰਨ ਦਾ ਨਹੀਂ ਪਤਾ ਲੱਗਾ ਜੀ ਕੀ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਬਹੁਤ ਜ਼ਿਆਦਾ ਜੀ।
ਜਿੱਥੇ ਬੇਜ਼ਬਾਨੇ ਗਏ ਤੁਹਾਡਾ ਵੀ ਸੀ, ਕਿਉਂਕਿ ਪੁੱਤਾਂ ਵਾਂਗ ਆਪਾਂ ਜਦੋਂ ਪਸ਼ੂ ਰੱਖਦੇ ਹਾਂ।
ਹਾਂਜੀ, ਤੁਹਾਨੂੰ ਪਤਾ ਹੀ ਆਪਾਂ ਸਾਰੇ ਜ਼ਿਮੀਂਦਾਰਾਂ ਨੂੰ ਵੀ ਆਪਣਾ ਡੰਗਰਾਂ ਦੇ ਸਿਰ 'ਤੇ ਹੀ ਹੁੰਦਾ ਜੀ, ਇਹੋ ਹੀ ਇੱਕ ਆਪਣਾ ਰੁਜ਼ਗਾਰ ਵਾ, ਇਹਦੇ ਸਿਰ 'ਤੇ ਆਪਣਾ ਸਰਕਲ ਚੱਲਦਾ ਜੀ।
ਆਏ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਕੋਈ?
ਨਹੀਂ, ਹਾਲੇ ਤੱਕ ਤੇ ਨਹੀਂ ਕੋਈ ਪ- ਪਹੁੰਚਿਆ।
ਦੱਸਿਆ ਤੁਸੀਂ ਦੱਸਿਆ ਕਿਸੇ ਨੂੰ?
ਹਾਂਜੀ, ਫੋਨ ਕੀਤਾ, ਉੱਦਾਂ ਹੋਈ ਮੁਲਾਜ਼ਮ ਨਾਲ ਗੱਲ, ਆਉਂਦੇ ਆਉਂਦੇ।
ਸਭ ਤੋਂ ਜਿਹੜੀ ਦੁੱਖ ਵਾਲੀ ਗੱਲ ਹੈ ਕਿ ਇਹ ਪਿੰਡ ਹੜ੍ਹ ਦੇ ਪ੍ਰਭਾਵ ਹੇਠ ਹੀ ਆਇਆ, ਹੜ੍ਹ ਨਾਲ ਵੀ ਇੱਥੇ ਕਾਫੀ ਨੁਕਸਾਨ ਹੋਇਆ ਸੀ ਤੁਹਾਡਾ ਜਦੋਂ ਪਿਛਲੇ ਮਹੀਨਿਆਂ 'ਚ।
ਹਾਂਜੀ, ਜਦੋਂ ਪਾਣੀ ਆਇਆ ਜੀ ਸਾਡੀ ਫਸਲ ਹਾਂਜੀ ਬਿਲਕੁਲ ਹੀ ਨਸ਼ਟ ਹੋ ਗਈ, ਹਾਲੇ ਤੱਕ ਉਹਦਾ ਵੀ ਕੁਛ ਨਹੀਂ ਮਿਲਿਆ ਤੇ ਆਪਾਂ ਤਾਂ ਹਾਲੇ ਉਹਦੇ ਨਹੀਂ ਉੱਠੇ ਤੇ ਇਹ ਹੋਰ ਜ਼ਿਆਦਾ ਵੱਡਾ ਹੋ ਗਿਆ, ਨੁਕਸਾਨ ਬਹੁਤ ਜ਼ਿਆਦਾ ਭਾਰੀ ਹੋ ਗਿਆ। ਬਾਕੀ ਜੇ ਕੋਈ ਵੀਰ ਚਾਹੁੰਦਾ ਹੋਵੇ ਤੇ ਆਪਣਾ ਆਣ ਕੇ ਵੇਖ ਸਕਦਾ, ਕਿਉਂਕਿ ਪਹਿਲਾਂ ਫਸਲ ਵੀ ਜਿਹੜੀ ਆ ਉਹ ਵੀ ਇੱਕਦਮ ਬਰਬਾਦ ਹੋ ਗਈ ਸੀ।
ਪਰ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਭਾਜੀ ਤੁਸੀਂ ਕੋਈ ਚੌਦਾਂ ਤੋਂ ਸੋਲਾਂ ਲੱਖ ਦਾ ਮੰਨ ਕੇ ਚੱਲੋ ਜੀ, ਕਿਉਂਕਿ ਪਹਿਲਾਂ ਫਸਲ ਦਾ ਵੀ ਬਹੁਤ ਹੋਇਆ, ਹੁਣ ਆਹ ਡੰਗਰਾਂ ਦਾ ਜਾਂ ਚੌਦਾਂ ਤੋਂ ਸੋਲਾਂ ਲੱਖ ਦਾ ਇਹੀ ਨੁਕਸਾਨ।
ਹੂੰ।
ਦੋ ਮੱਝਾਂ ਜਿਹੜੀਆਂ ਹੋਣੀ ਕੁਝ ਸਮਾਂ ਪਹਿਲਾਂ ਜਿਹੜੀਆਂ ਸਾਢੇ ਚਾਰ ਲੱਖ ਦੀਆਂ ਲਿਆਂਦੀਆਂ ਸੀ ਤੇ ਦੁੱਧ ਦਾ ਹਾਂਜੀ ਕੁਛ ਵੱਧ ਤੋਂ ਮਹੀਨਾ ਕੀ ਹੋਇਆ ਜੀ ਹਾਲੇ।
ਇੱਥੇ ਕੁਛ ਦਿਨ ਕੁਛ ਦਿਨ ਮੈਂ ਮੈਂ ਦੇਖਣਾ ਬੱਕਰਾ ਵੀ ਆ, ਤੁਹਾਡਾ ਡੋਗੀ ਵੀ ਆ, ਛੋਟੇ ਹੋਰ ਵੀ ਛੋਟੀਆਂ ਅਹ, ਝੋਟੀਆਂ ਵੀ ਸੀਗੀਆਂ ਬੱਚੀਆਂ ਸੀਗੀਆਂ।
ਹਾਂਜੀ, ਬੱਕਰਾ ਵੀ ਆ, ਹਾਂਜੀ ਡੋਗੀ ਵੀ ਆ, ਝੋਟੀਆਂ ਹਾਂਜੀ, ਤੇ ਬੱਕਰੇ ਵੀ ਪਾਲਿਆ ਇਹ।
ਹੂੰ।
ਹਾਂਜੀ, ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਜੀ।
ਸਰਕਾਰ ਕੋਲੋਂ?
ਸਰਕਾਰ ਕੋਲ ਇਹੋ ਜਿਹੀ ਜੀ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਤੁਹਾਨੂੰ ਪਤਾ ਅੱਗੇ ਕਿਸਾਨੀ ਤੇ ਅੱਗੇ ਠਾਹ ਨੂੰ ਜਾਣ ਡਈ ਆ, ਤੇ ਆਪਾਂ ਕੋਈ ਨਾ ਕੁਝ ਕਰੀਏ, ਨਾਲ ਸਹਾਇਤਾ ਮਾਲੀ ਸਹਾਇਤਾ ਕਰੀਏ।
ਹਾਂਜੀ ਵਜੀਤ ਸਿੰਘ ਜੀ, ਤੁਸੀਂ ਅਹ, ਕਿੱਥੇ ਸੀਗੇ ਜਦੋਂ ਇਹ ਲੱਗੀ ਅੱਗ, ਜਦੋਂ ਘਟਨਾ ਵਾਪਰੀ?
ਅਸੀਂ ਪੱਠੇ ਪੁੱਠੇ ਪਾ ਕੇ ਸੱਤ ਕੁ ਵਜੇ ਨਾਲ ਆਪਣੇ ਘਰ ਅੰਦਰ ਚਲੇ ਗਏ ਹਾਂ।
ਕਿੰਨੀ ਕੁ ਦੂਰ ਆ ਛੱਡ ਤੋਂ ਘਰ?
ਇੱਥੋਂ ਕੋਈ ਸੌ ਕੁ ਮੀਟਰ ਦੀ ਦੀ ਦੂਰੀ ਹੈ, ਨਾਲ ਹੀ ਬੈਕ ਸਾਈਡ ਤੇ ਘਰ ਹੈ ਸਾਡਾ ਤੇ ਹਾਂਜੀ, ਤੇ ਸਾਨੂੰ ਅੱਗ ਦਾ ਕਾਰਨ ਦਾ ਕੋਈ ਪਤਾ ਨਹੀਂ ਚੱਲਿਆ।
ਅੱਛਾ, ਮਤਲਬ ਨਾਲ ਘਰ।
ਸਾਨੂੰ ਗੁਆਂਢੀ ਨੇ ਫੋਨ ਕੀਤਾ ਵੀ ਤੁਹਾਡੀ ਹਵੇਲੀ ਚੋਂ ਧੂੰਆਂ ਬਹੁਤ ਜ਼ਿਆਦਾ ਨਿਕਲਣ ਡਿਆ। ਜਦੋਂ ਅਸੀਂ ਆਣ ਕੇ ਵੇਖਿਆ ਤੇ ਧੂੰਆਂ ਬਹੁਤ ਜ਼ਿਆਦਾ ਸੀ, ਡੰਗਰ ਜਿਹੜੇ ਸੀ ਉਹ ਸਾਰੇ ਹੀ ਮਰ ਚੁੱਕੇ ਸੀ ਤੇ ਸਾਰੇ ਡੰਗਰਾਂ ਦੀ ਮੌਤ ਹੋ ਚੁੱਕੀ ਸੀ ਤੇ ਅੱਗ ਬਹੁਤ ਜ਼ਿਆਦਾ ਸੀ ਉਸ ਟਾਈਮ।
ਤੁਹਾਡੇ ਆਉਂਦਿਆਂ ਨੂੰ ਡੰਗਰ ਸਾਰਿਆਂ ਦੀ ਮੌਤ ਡੋਗੀ ਦੀ ਵੀ ਮੌਤ ਹੋ ਗਈ।
ਡੋਗੀ ਦੀ ਮੌਤ ਹੋ ਗਈ, ਇੱਕ ਬੱਕਰਾ ਨਿੱਕਾ ਜਿਹਾ ਲੇਲਾ, ਉਹਦੀ ਵੀ ਮੌਤ ਹੋ ਚੁੱਕੀ ਸੀ। ਤੇ ਕਿਉਂਕਿ ਅਸੀਂ ਅੱਗੇ ਬਹੁਤ ਪਛੜੇ ਹੋਏ ਹਾਂ, ਸਾਡੇ ਹੜ੍ਹ ਦੇ ਬਹੁਤ ਮਾਰ ਵੱਜੀ ਆ, ਫਸਲਵਾੜੀ ਦਾ ਬਿਲਕੁਲ ਨੁਕਸਾਨ ਹੋ ਚੁੱਕਾ ਸੀ। ਇੱਕ ਦੁੱਧ ਦੇ ਸਿਰ ਤੋਂ ਆਪਣਾ ਖਰਚਾ ਚਲਾਉਣ ਡੇ ਹਾਂ, ਗੁਜ਼ਾਰਾ ਵਜ਼ਾਰਾ ਚੱਲਣ ਡਿਆ ਸੀ, ਪਰ ਹੁਣ ਇਹ ਵੀ ਨੁਕਸਾਨ ਹੋ ਗਿਆ। ਹੁਣ ਸਾਨੂੰ ਕੋਈ ਆਸ ਨਹੀਂ ਆ ਕਿ ਅਸੀਂ ਕਿਸ ਤਰ੍ਹਾਂ ਆਪਣੇ ਘਰ ਦਾ ਅਗਲਾ ਖਰਚਾ ਤੋਰਨਾ ਆ। ਤੇ ਇਹ ਕਰਕੇ ਜੇ ਕੋਈ ਵੀਰ ਚਾਹੁੰਦਾ ਸਾਡੀ ਮਦਦ ਵਾਸਤੇ ਤਾਂ ਅਸੀਂ ਜ਼ਰੂਰ ਉਹਦੀ ਘੜੀ ਬੇਨਤੀ ਕਰਾਂਗੇ ਵੀ ਸਾਡੀ ਮਦਦ ਕੀਤੀ ਜਾਏ।
ਜਿਹੜੇ ਹੁਣ ਪ- ਪਸ਼ੂ ਲਏ ਸੀ ਵਿਆਜੀ ਤੌਰ ਤੇ?
ਹਾਂਜੀ, ਇਹ ਪੈਸੇ, ਹਾਂਜੀ ਹਾਂਜੀ, ਪੈਸਿਆਂ ਦੇ ਫੜ ਕਮੇਟੀ ਕਮੂਟੀ ਪਾ ਕੇ ਚੁੱਕ ਕੇ ਪੈਸਿਆਂ ਦੀ ਜਿਹੜੇ ਅਸੀਂ ਪਸ਼ੂ ਲਏ ਸੀ, ਦੋ ਮੱਝਾਂ ਲਈਆਂ ਸੀ ਹੁਣ, ਤੇ ਉਹ ਵੀ ਵਿੱਚ ਜਿਹੜੀਆਂ ਨੇ ਉਹ ਵੀ ਚੱਲ ਵਸੀਆਂ, ਕੋਈ ਡੰਗਰ ਬਚਿਆ ਹੀ ਨਹੀਂ ਜੀ ਮਗਰ ਸਾਡੇ ਕੋਲ।
ਅੱਛਾ, ਇੱਕ ਵੀ ਡੰਗਰ ਨਹੀਂ ਬਚਿਆ ਤੁਹਾਡਾ?
ਨਹੀਂ, ਇੱਕ ਨਹੀਂ ਡੰਗਰ ਹੀ ਬਚਿਆ ਜੀ।
ਕੋਈ ਕੱਟੀ ਵੱਛੀ ਵੀ ਨਹੀਂ ਬਚੀ?
ਹਾਂਜੀ, ਇੱਕ ਨਿੱਕੀ ਜਿਹੀ ਕੱਟੀ ਬਚੀ ਹੈ, ਕੋਈ ਰੱਬ ਵੱਲੋਂ ਕੋਈ ਚੱਕਰ, ਉਹ ਵੀ ਮਹੀਨੇ ਦੂੰ ਜਿੱਦਾਂ ਛੋਟਾ ਬੱਚਾ ਪਤਾ ਨਹੀਂ ਕਿੱਦਾਂ ਬਚ ਗਿਆ, ਰੱਬ ਜਾਣਦਾ ਉਹ ਜਾਣਦਾ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕੋਈ ਤੇਰਾਂ ਤੋਂ ਚੌਦਾਂ ਲੱਖ ਰੁਪਏ ਦਾ ਹੋ ਚੁੱਕਾ ਜੀ। ਡੰਗਰ ਸਾਰੇ ਹੀ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਦੁੱਧ ਵਾਲੇ ਡੰਗਰ ਜਿਹੜੇ ਆ ਮਹਿੰਗੇ ਆਉਂਦੇ ਆ, ਕੋਈ ਡੇਢ ਦੋ ਲੱਖ ਤੋਂ ਕੋਈ ਵੀ ਡੰਗਰ ਜਿਹੜਾ ਥੱਲੇ ਨਹੀਂ ਮਿਲਦਾ ਅੱਜ ਕੱਲ੍ਹ, ਸਾਰੇ ਜਾਣੀ ਜਾਣ ਹੀ ਨੇ ਇਹ ਗੱਲਾਂ। ਹਾਂਜੀ, ਦੋਹਰਾ ਨੁਕਸਾਨ ਹੋ ਗਿਆ।
ਦੋਹਰਾ ਨੁਕਸਾਨ ਹੋ ਗਿਆ ਇਹ ਤੇ ਫਸਲ ਤੇਰਾ ਹੋ ਗਿਆ ਜੀ, ਪਹਿਲਾਂ ਇੱਕ ਫਸਲ ਦਾ ਹੋ ਗਿਆ, ਮਤਲਬ ਆ ਇਹ ਹੋ ਗਿਆ, ਹੁਣ ਜਿਹੜੀ ਨਵੀਂ ਚੀਜ਼ ਲਿਆਣੀ ਉਹ ਵੀ ਕੋਈ।
ਹਾਂਜੀ, ਫਸਲ ਦਾ ਹੋ ਗਿਆ ਜੀ। ਫਸਲ ਚਲੋ ਨਵੀਂ ਲੈਣੀ, ਨਵੀਂ ਦੀ ਜੀ ਆਸ ਹੀ ਨਹੀਂ ਜੀ ਹੈਗੀ ਸਾਨੂੰ ਵੀ ਅਸੀਂ ਕਿੱਥੋਂ ਲੈਣੀ ਹੈ ਨਵੀਂ, ਇੰਨੀ ਸਾਡੇ ਕੋਲ ਆਮਦਨ ਨਹੀਂ ਹੈਗੀ। ਇਹਨਾਂ ਦੇ ਸਿਰ ਤੋਂ ਸਾਡਾ ਖਰਚਾ, ਕਿਉਂਕਿ ਇੱਕ ਫਸਲਵਾੜੀ ਦਾ ਹੁੰਦਾ ਥੋੜ੍ਹਾ ਬਹੁਤਾ, ਉਹ ਸਾਡਾ ਨੁਕਸਾਨ ਪਹਿਲਾਂ ਹੀ ਹੋ ਚੁੱਕਾ, ਉਹ ਵੀ ਅਜੇ ਜਿਹੜਾ ਸਾਡਾ ਕੋਈ ਮੁਆਵਜ਼ਾ ਜ਼ਿਆਦਾ ਨਹੀਂ ਪਿਆ, ਕੋਈ ਥੋੜ੍ਹੇ ਬਹੁਤਾ ਹੀ ਪਿਆ, ਨਹੀਂ ਤੇ ਨਹੀਂ ਪਿਆ ਜੀ। ਇਹ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਕੋਈ ਚਾਹੁੰਦਾ ਸਾਡੀ ਮਦਦ, ਜੇ ਸਾਨੂੰ ਸਟੈਂਡ ਤੇ ਕਰਨਾ ਚਾਹੁੰਦਾ ਤੇ ਇੱਕ ਦੋ ਚਲੋ ਡੰਗਰ ਦੀ ਸਾਡੀ ਜਾਂ ਮਦਦ ਕੀਤੀ ਜਾਏ ਜੋ ਅਸੀਂ ਆਪਣਾ ਹਾਂਜੀ ਸੰਸਥਾ ਕੋਈ, ਹਾਂਜੀ ਹਾਂਜੀ, ਕੋਈ ਪਸ਼ੂ ਦੀ ਮਦਦ ਕਈ, ਹਾਂਜੀ, ਦਾਨੀ ਸੱਜਣ, ਕਿਉਂਕਿ ਹੜ੍ਹ 'ਚ ਆਣ ਕੇ ਉਹਨਾਂ ਨੇ ਬੜਿਆਂ ਦੀ ਮਦਦਾਂ ਕੀਤੀਆਂ ਜਿੱਥੇ ਜਿੱਥੇ ਰੁੜੇ ਆ, ਤੇ ਜੇ ਕੋਈ ਸਾਡਾ ਵੀ ਹੁਣ ਰੁੜਨ ਤੋਂ ਵੀ ਜ਼ਿਆਦਾ ਹੋ ਗਿਆ ਵੀ ਇੱਕ ਵੀ ਬਚਿਆ ਨਹੀਂ ਹੈ।
ਤੁਹਾਡਾ ਕਹਿਣ ਦਾ ਮਤਲਬ ਕਿ ਸਰਕਾਰ ਦੇ ਨਾਲ ਨਾਲ ਕੋਈ ਸੰਸਥਾ, ਸਮਾਜ ਸੇਵੀ ਸੰਸਥਾ ਜਾਂ ਕੋਈ ਦਾਨੀ ਸੱਜਣ?
ਜੇ ਕੋਈ ਚਾਹੇ ਤੇ ਸਾਡੀ ਮਦਦ ਕਰ ਸਕਦਾ ਜੀ, ਅਸੀਂ ਤੇ ਇਹੋ ਬੇਨਤੀ ਕਰਾਂਗੇ।
ਸਰਪੰਚ ਸਾਹਿਬ, ਅਹ, ਪਿੰਡ 'ਚ ਕਾਫੀ ਨੁਕਸਾਨ ਹੋ ਗਿਆ ਜੀ ਬੂਟਾ ਸਿੰਘ, ਵਜ਼ੀਰ ਸਿੰਘ ਦਾ, ਕੀ ਕਹਿੰਦੇ?
ਹਾਂਜੀ, ਇਹਨਾਂ ਦਾ ਜੀ ਪੰਦਰਾਂ ਤੋਂ ਸੋਲਾਂ ਲੱਖ ਦਾ ਤਕਰੀਬਨ ਨੁਕਸਾਨ ਹੋਇਆ। ਅੱਠ ਤੋਂ ਦਸ ਪਸ਼ੂ ਇਹਨਾਂ ਦੇ ਮਰ ਗਏ ਆ। ਦੋ ਪਸ਼ੂ ਇਹਨਾਂ ਨੇ ਹੁਣ ਹੀ ਖਰੀਦੇ ਸੀਗੇ ਸਾਢੇ ਚਾਰ ਲੱਖ ਰੁਪਏ ਦੇ ਕਮੇਟੀ ਚੁੱਕ ਕੇ, ਦੁਧਾਰੂ ਪਸ਼ੂ, ਉਹਦੇ ਤੋਂ ਘਰ ਦਾ ਗੁਜ਼ਾਰਾ ਚੱਲਦਾ ਸੀਗਾ, ਉਹ ਵੀ ਵਿੱਚ ਹੀ ਜਿਹੜੇ ਆ ਮਾਰੇ ਗਏ ਨੇ। ਦੁੱਧ ਤੋਂ ਇਹਨਾਂ ਦਾ ਸਾਰਾ ਗੁਜ਼ਾਰਾ ਚੱਲਦਾ ਸੀ। ਪਹਿਲਾਂ ਸਾਡੇ ਪਿੰਡ 'ਚ ਹੜ੍ਹ ਦੀ ਵੀ ਬਹੁਤ ਜ਼ਿਆਦਾ ਮਾਰ ਪਈ ਸੀ ਤੇ ਹੁਣ ਪਸ਼ੂਆਂ ਤੋਂ ਹੀ ਬੱਚਿਆਂ ਦੀਆਂ ਫੀਸਾਂ ਚਾਹੇ ਹੋਰ ਜਿਹੜੇ ਘਰ ਦੇ ਖਰਚੇ ਚਲਾਉਣ ਵਾਸਤੇ ਇਹਨਾਂ ਬੜਾ ਉਪਰਾਲਾ ਕਰਕੇ ਕਮੇਟੀ ਦੇ ਪਾ ਕੇ ਤੇ ਆਪਣਾ ਕੰਮ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਵੀ ਇਹਨਾਂ ਦਾ ਨੁਕਸਾਨ ਹੋ ਗਿਆ ਜੀ।
ਦਾਨੀ ਸੱਜਣਾਂ ਨੂੰ ਕੋਈ ਅਪੀਲ ਜਾਂ ਸਰਕਾਰ ਨੂੰ ਕੋਈ ਚਾਹੁੰਦੇ ਅਪੀਲ?
ਮੈਂ ਸਰ ਵੈਟਰਨਰੀ ਜਿਹੜੇ ਸਾਡੇ ਇੱਥੇ ਪਸ਼ੂ ਹਸਪੀਟਲ ਦੇ ਡਾਕਟਰ ਆਏ ਸੀਗੇ ਤੇ ਆਪਾਂ ਪ੍ਰਸ਼ਾਸਨ ਨਾਲ ਡਾ- ਡਾਕਟਰ ਸਾਹਿਬ ਨਾਲ ਗੱਲ ਕੀਤੀ ਆ, ਉਹਨਾਂ ਦੇ ਜੋ ਵੀ ਸੰਭਵ ਹੋਇਆ, ਇਹਨਾਂ ਦੀ ਇੰਸ਼ੋਰੈਂਸ ਹੈ ਨਹੀਂ ਪਸ਼ੂਆਂ ਦੀ ਕੋਈ ਵੀ ਕਿਸੇ ਵੀ ਤਰੀਕੇ ਦੀ, ਤੇ ਜਿੰਨੀ ਵੀ ਅਸੀਂ ਮਦਦ ਕਰਾ ਸਕੇ ਸਰਕਾਰ ਵੱਲੋਂ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਹੋ ਜੇ। ਬਾਕੀ ਫਿਰ ਵੀ ਮੈਂ ਦਾਨੀ ਸੱਜਣਾ ਨੂੰ, ਭੈਣ ਭਰਾਵਾਂ ਨੂੰ ਵੀ ਕਹਾਂਗਾ ਵੀ ਜੇ ਕੋਈ ਇਹਨਾਂ ਦੀ ਮਦਦ ਕਰ ਸਕੇ ਤੇ ਇਹਨਾਂ ਨੂੰ ਜ਼ਰੂਰ ਪਸ਼ੂ ਲੈ ਦਿੱਤਾ ਜਾਏ, ਚਾਹੇ ਕਿਸੇ ਤਰੀਕੇ ਇਹਨਾਂ ਦੀ ਮਦਦ ਕੀਤੀ ਜਾਏ।
ਸੱਜਣ ਜਾਂ ਸੰਸਥਾ ਨੂੰ ਅਹ, ਅਪੀਲ ਕਰਨਾ ਚਾਹੋਗੇ?
ਹਾਂਜੀ ਹਾਂਜੀ ਜ਼ਰੂਰ ਜੀ, ਕਿਉਂਕਿ ਦਾਨੀ ਸੱਜਣ ਹੀ ਆ, ਜੇ ਹੁਣ ਇਸ ਟਾਈਮ ਸਾਡੀ ਬਾਂਹ ਫੜ ਸਕਦੇ ਆ ਤੇ ਉਹ ਸਾਡੀ ਫੜਨ। ਜੇ ਕੋਈ ਮਦਦ ਕਰਨਾ ਚਾਹੁੰਦਾ ਤੇ ਸਾਡਾ ਫੋਨ ਨੰਬਰ ਹੈਗਾ ਸਤਾਸੀ ਤੋਂ ਅਠੱਤਰ ਚਾਰ ਹਜ਼ਾਰ ਅੱਠ ਨੰਬਰ ਹੈ ਜੀ, ਸਤਾਸੀ ਤੋਂ ਅਠੱਤਰ ਚਾਰ ਹਜ਼ਾਰ ਟ੍ਰਿਪਲ ਜ਼ੀਰੋ ਅੱਠ ਨੰਬਰ ਹੈ ਜੀ।
ਫਿਰ ਬੋਲ ਦਿਓ।
ਉਹ 'ਤੇ ਕੋਈ ਵੀ ਆਪਣਾ ਦਾਨੀ ਸੱਜਣ ਸਹਿਯੋਗ ਸਾਡਾ ਕਰ ਸਕਦਾ ਜੀ। ਜੇ ਕਿਸੇ ਨੂੰ ਸ਼ੱਕ ਹੈ ਕੋਈ ਵੀਡੀਓ ਪਾ ਦਾਂਗੇ ਜੀ ਜੇ ਕੋਈ।